ਜੀ ਭਾਜੀ, ਮੰਡੀ ਦੇ ਵਿੱਚ ਕਣਕ ਆ ਗਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਬਲੋਕ ਪ੍ਰਧਾਨ ਕਾਂਗਰਸ ਅਮਿਤ ਅਰੋੜਾ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਤੇ ਵਧਾਈ ਦੇਣਾ ਚਾਹੁੰਦਾ ਫਸਲ ਦੀ। ਫਸਲ ਦੀ ਕਟਾਈ ਸ਼ੁਰੂ ਹੋ ਗਈ ਆ। ਸਭ ਨੂੰ ਉਹਦੇ ਨਾਲ ਨਾਲ ਇੱਕ ਅਪੀਲ ਕਰਨਾ ਚਾਹੁੰਦਾ ਵਾਂ ਕਿ ਫਸਲ ਜਿਹੜੀ ਆ ਸੁਕਾ ਕੇ, ਪੂਰੀ ਤਰ੍ਹਾਂ ਪਕਾ ਕੇ ਵੱਢੀ ਜਾਵੇ, ਤਾਂ ਕਿ ਮੰਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖੱਜਲ ਖਰਾਬੀ ਨਾ ਹੋਵੇ ਕਿਸੇ ਵੀ ਜ਼ਿਮੀਂਦਾਰ ਨੂੰ, ਆਵੇ ਦੇ ਨਾਲ ਹੀ ਨਾਲੋਂ ਨਾਲ ਭਰ ਕੇ ਸਰਕਾਰ ਨੂੰ ਭੇਜੀ ਜਾਵੇ।
ਇਹਦੇ ਵਿੱਚ ਬਾਰਦਾਨਾ ਪੂਰੀ ਤਰ੍ਹਾਂ ਆ ਗਿਆ ਸਰ?
ਦੇਖੋ ਜੀ, ਬਾਰਦਾਨਾ ਪੂਰੀ ਅਪੀਲ ਆ ਸਾਡੀ ਗੌਰਮੈਂਟ ਨੂੰ ਵੀ, ਇੰਸਪੈਕਟਰਾਂ ਨਾਲ ਵੀ ਸਾਡੀ ਤਾਲਮੇਲ ਚੱਲਦਾ ਰਹਿੰਦਾ ਵਾ, ਉਹਨਾਂ ਨਾਲ ਵੀ ਮੀਟਿੰਗ ਸਾਡੀ ਹੁੰਦੀ ਰਹਿੰਦੀ ਹੈ, ਤਾਂ ਉਹਨਾਂ ਨੇ ਸਾਨੂੰ ਇਹ ਅਨੁਸ਼ਾਸਨ ਦਵਾਇਆ ਵਾ ਕਿ ਬਾਰਦਾਨਾ ਉਹਨਾਂ ਕੋਲ ਪੂਰਨ ਪੂਰਨ ਤੌਰ 'ਤੇ ਉਪਲਬਧ ਹੈ।
ਚੇਅਰਮੈਨ ਸਾਹਿਬ ਕੁਛ ਮੰਡੀ ਦੇ ਉਪਰਾਲੇ ਕਰ ਰਹੇ ਆ?
ਚੇਅਰਮੈਨ ਸਾਹਿਬ ਨੂੰ ਸਾਨੂੰ ਅਪੀਲ ਕਰਦੇ ਹਾਂ ਕਿ ਮੰਡੀ ਦੇ ਵਿੱਚ ਜਿਹੜੀ ਸੀਵਰੇਜ ਦੀ ਦਿੱਕਤ ਆ ਰਹੀ ਹੈ ਬਹੁਤ, ਜਿਹਦੇ ਨਾਲ ਸੜਕਾਂ ਵੀ ਖਰਾਬ ਹੋ ਰਹੀਆਂ ਅਤੇ ਫੜ ਵੀ ਖਰਾਬ ਹੋ ਰਹੇ ਆ, ਉਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ।